ਲੋਕਾਂ ਨੂੰ ਪੂਰੀ ਜਾਣਕਾਰੀ ਪਿਛਲੇ ਦਿਨੀ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਜ਼ੀਰਾ ਰੋਡ ਤੇ ਸਦਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਅੰਡਰ ਆ ਇਨਸੀਡੈਂਟ ਹੋਇਆ ਸੀ ਜ਼ੀਰਾ ਰੋਡ ਤੇ ਕੁਝ ਮਾਈਗ੍ਰੈਂਟ ਲੇਬਰਸ ਦੇ ਉੱਤੇ ਅਟੈਕ ਕੀਤਾ ਗਿਆ ਸੀ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਸੀ ਉਹਦੇ ਸਬੰਧੀ ਜਿਹੜੀ ਸਾਡੀ ਪੁਲਿਸ ਟੀਮਸ ਹੈਗੀ ਉਹ ਕੰਟੀਨਿਊਸਲੀ ਜਿਹੜੀ ਕਾਊਂਟਰ ਇੰਟੈਲੀਜੈਂਸ ਯੂਨਿਟ ਹੈਗੀ ਉਹਨਾਂ ਦੇ ਨਾਲ ਲਗਾਤਾਰ ਅਸੀਂ ਜੁਆਇੰਟਲੀ ਉਹ ਪੂਰੇ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਸੀ ਤੇ ਇਹਦੇ ਨਾਲ ਨਾਲ ਵੀ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਬਾਹਰ ਮੁਹਿੰਮ ਵੀ ਚਲਾਈ ਗਈ ਹੈ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕ੍ਰਾਈਮ ਦੇ ਪ੍ਰਤੀ ਪੁਲਿਸ ਦੀ ਪੂਰੀ ਜ਼ੀਰੋ ਟੋਲਰੈਂਸ ਹੈਗੀ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਮੋਗਾ ਪੁਲਿਸ ਦੀ ਟੀਮ ਨੂੰ ਅੱਜ ਇੱਕ ਸਫਲਤਾ ਹੱਥ ਲੱਗੀ ਹੈ ਜਿਹਦੇ ਤਹਿਤ ਦੋ ਅਕਿਊਜ਼ ਜਿਹੜੇ ਇੱਥੇ ਅਸੀਂ ਖੜੇ ਆ ਇਹਦੇ ਵਿੱਚ ਇਸ ਰਸਤੇ ਤੋਂ ਆ ਰਹੇ ਸੀ ਤੇ ਸਾਡੀ ਪੁਲਿਸ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਸ ਇਨਸੀਡੈਂਟ ਤੋਂ ਰਿਲੇਟਡ ਜਿਹੜੇ ਅਕਿਊਜ਼ ਨੇ ਉਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ ਤੇ ਕੋਈ ਹੋਰ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਨੇ ਤੇ ਉਹਦੇ ਤਹਿਤ ਹੀ ਸਕਦੀ ਜਿਹੜੀ ਇਹ ਪੁਲਿਸ ਸਟੇਸ਼ਨ ਦੀ ਟੀਮ ਤੇ ਸੀਆਈ ਦੀ ਟੀਮ ਨੇ ਉਹਨਾਂ ਨੂੰ ਇੱਥੇ ਇੰਟਰਸੈਪਟ ਕੀਤਾ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ ਭਜਣ ਦੇ ਲਈ ਜਿਹੜੀ ਇਹ ਪੁਲਿਸ ਟੀਮ ਤੇ ਫਾਇਰਿੰਗ ਸਟਾਰਟ ਕਰਤੀ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਵੱਲੋਂ ਫਾਇਰ ਕੀਤਾ ਗਿਆ ਤੇ ਇੱਕ ਅਕਿਊਜ਼ ਜੋਬਨਪ੍ਰੀਤ ਹੈ ਉਹਦੀ ਲੱਤ ਦੇ ਵਿੱਚ ਫਾਇਰ ਲੱਗੇ ਨੇ ਦੋ ਤੇ ਇੱਕ ਜਿਹੜਾ ਅਕਿਊਜ਼ ਆਕਾਸ਼ਦੀਪ ਹੈ ਉਹ ਭਜਣ ਲੱਗਿਆ ਤੇ ਉਹਨੂੰ ਫਿਰ ਕਾਬੂ ਕਰ ਲਿਆ ਮੌਕੇ ਤੇ ਜਿਹੜੀ ਹੈ ਉਹਨਾਂ ਦੇ ਵੱਲੋਂ ਜਿਹੜੀ ਵਾਰਦਾਤ ਦੇ ਵਿੱਚ ਉਹਨਾਂ ਨੇ ਮੋਟਰਸਾਈਕਲ ਵਰਤੀ ਸੀ ਉਹ ਵੀ ਬਰਾਮਦ ਹੋ ਗਈ ਦੋ ਜਿਹੜੇ ਵੈਪਨ ਨੇ 30 ਬੋਰ ਦੇ ਉਹ ਬਰਾਮਦ ਹੋਏ ਨੇ ਚਾਰ ਜਿਹੜੇ ਨੇ ਉਹ ਸ਼ੈਲਸ ਮਿਲੇ ਸਾਨੂੰ ਜਿਹੜੇ ਇਹਨਾਂ ਦੇ ਵੱਲੋਂ ਫਾਇਰ ਕੀਤੇ ਗਏ ਸੀ ਉਹਨਾਂ ਦੇ ਐਮਪਟੀ ਸ਼ੈਲਸ ਤੇ ਇੱਕ ਜਿਹੜਾ ਲਾਈਵ ਰਾਉਂਡ ਵੀ ਇਹਨਾਂ ਤੋਂ ਬਰਾਮਦ ਹੋਇਆ ਹੈ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੇ ਇੱਕ ਹੋਰ ਆਪਣੇ ਸਾਥੀ ਦੇ ਨਾਲ ਮਿਲ ਕੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਿਹੜੇ ਤਿੰਨ ਦੋਸ਼ੀ ਉਹਦੇ ਵਿੱਚ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਨ੍ਹਾਂ ਨੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀ ਤੇ ਇੱਕ ਵੀਡੀਓ ਬਣਾ ਰਿਹਾ ਸੀ ਤੇ ਜਿਹਨੇ ਫਾਇਰਿੰਗ ਕੀਤੀ ਸੀ ਉਹ ਬੰਦੇ ਜਿਹੜੇ ਦੋਨੇ ਹੈਗੇ ਉਹ ਅੱਜ ਫੜੇ ਗਏ ਹੈਗੇ ਇਹਨਾਂ ਦਾ ਟ੍ਰੀਟਮੈਂਟ ਹੁਣ ਉੱਥੇ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ ਹੀ ਇਜ਼ ਆਊਟ ਆਫ ਡੇਂਜਰ ਤੇ ਇਹ ਪੂਰੇ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮਾ ਨੇ ਬੜੀ ਬਹਾਦੂਰੀ ਦੇ ਨਾਲ ਇਹਨਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਮੌਕੇ ਤੇ ਐਪਰੀਹੈਂਡ ਕਰ ਲਿਆ ਤੇ ਕੋਈ ਜਿਹੜੀ ਹੈ ਇੰਜਰੀ ਕਿਸੇ ਪੁਲਿਸ ਮੁਲਾਜ਼ਮ ਨੂੰ ਨਹੀਂ ਲੱਗੀ ਹੈ ਤੇ ਉਹ ਵੀ ਜਿਹੜੇ ਹੈ ਉਹਨਾਂ ਦੇ ਕੰਡੀਸ਼ਨ ਸਟੇਬਲ ਹੈਗੀ ਦੋਸ਼ਿਆਂ ਦੀ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਵੱਲੋਂ ਇਹਨਾਂ ਦੇ ਵੱਲੋਂ ਟੋਟਲ 4-5 ਦੇ ਕਰੀਬ ਰਾਉਂਡ ਫ ਪੁਲਿਸ ਬਲੋਂ 3-4 ਦੇ ਕਰੀਬ ਜਿਹੜੇ ਰਾਊਂਡ ਨੇ ਉਹ ਫਾਇਰ ਕੀਤੇ ਗਏ ਇਹਨਾਂ ਨਾਲ ਹੋਰ ਵੀ ਕੁਝ ਸ਼ਾਮਲ ਸੀਗਾ ਜੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਦੋ ਅਕਿਊਜ਼ਡ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਨਾਲ ਰਿਲੇਟਡ ਪਹਿਲਾਂ ਹੀ ਇਹਦੇ ਵਿੱਚ ਅਰੈਸਟ ਕਰ ਚੁੱਕੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤਾ ਸੀ ਤੇ ਇਹਨਾਂ ਨੂੰ ਹੋਰ ਸਪੋਰਟ ਦਿੱਤਾ ਸੀ ਇਹਦੇ ਵਿੱਚ ਜਿਹੜਾ ਮੇਨ ਬੰਦਾ ਹੈ ਉਹ ਕੋਈ ਫੋਰਨ ਬੇਸਡ ਹੈਂਡਲਰ ਹੈ ਜਿਹਦੇ ਨਾਲ ਇਹਨਾਂ ਦੇ ਨਾਲ ਕੰਟੀਨਿਊਸਲੀ ਗੱਲ ਹੁੰਦੀ ਸੀ ਉਹਦੇ ਇਨਸਟਰਕਸ਼ਨਸ ਤੇ ਇਹਨਾਂ ਨੇ ਸਾਰਾ ਕੰਮ ਕੀਤਾ ਸੀ ਇਹਨਾਂ ਦਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਖਰਾ ਤੇ ਇਥੇ ਸਮਾਜ ਦੇ ਵਿੱਚ ਜਿਹੜਾ ਹੈ ਮਾਹੌਲ ਖਰਾਬ ਕਰੀਏ ਲੇਕਿਨ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਅਸੀਂ 24/7 ਵਰਕ ਕਰ ਰਹੇ ਹਾਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਊਗਾ ਇਹ ਟੋਟਲ ਕਿੰਨੇ ਗ੍ਰਿਫਤਾਰ ਹੈ ਜੀ ਇਸ ਕੇਸ ਦੇ ਵਿੱਚ ਪਹਿਲਾਂ ਦੋ ਅਰੈਸਟ ਹੋਏ ਸੀ ਜਿਹੜੇ ਕਾਂਸਪੀਰੇਸੀ ਦੇ ਵਿੱਚ ਸ਼ਾਮਿਲ ਸੀ ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਸੀ ਤੇ ਦੋ ਹੁਣ ਜਿਹੜੇ ਨੇ ਉਹ ਅਰੈਸਟ ਹੋ ਗਏ ਨੇ ਸਰ ਇੱਕ ਅੰਮ੍ਰਿਤਸਰ ਪਾਈ ਗਈ ਸੀ ਜਿਨ੍ਹਾਂ ਕੌਣ ਹੈ ਤੇ ਜਿਹੜੇ ਪਹਿਲਾਂ ਫੜੇ ਗਏ ਦੋਨੇ ਉਹ ਕੌਣ ਹੈ ਜੀ ਪਹਿਲਾਂ ਜਿਹੜੇ ਦੋਨੇ ਫੜੇ ਗਏ ਉਹ ਫਿਰੋਜ਼ਪੁਰ ਜ਼ਿਲ੍ਹੇ ਨਾਲ ਹੀ ਸੰਬੰਧਿਤ ਹੈ ਉਹਨਾਂ ਦੇ ਡ ਉਹ ਸਾਨੂੰ ਆਇਡੈਂਟੀਫਾਈਡ ਹੈ ਇਹ ਤਿੰਨੇ ਦੋਸ਼ੀ ਉਸੇ ਦਿਨ ਅਸੀਂ ਆਇਡੈਂਟੀਫਾਈ ਲਗਭਗ ਕਰ ਲਏ ਸੀ ਤੇ ਉਹਨਾਂ ਨੂੰ ਅਸੀਂ ਨਾਮਿਨੇਟ ਵੀ ਕਰ ਲਿਆ ਸੀ ਨੈਕਸਟ ਡੇ ਓਨ ਦਾ ਬੇਸਿਸ ਆਫ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟ ਸਾਡੀ ਟੀਮ ਨੇ ਸਾਰੀ ਨੇ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਹੈ ਸਾਡੇ ਐਸਪੀਡੀ ਸਾਹਿਬ ਡੀਐਸਪੀਡੀ ਡੀਐਸਪੀ ਸਿਟੀ ਐਸਐਚਓ ਤੇ ਨਾਲ ਸੀਆਈਐਨ ਚਾਰਜ ਇਹਨਾਂ ਦੀ ਸਾਰੇ ਦੀ ਟੀਮ ਨੇ ਅਸੀਂ ਕਾਊਂਟਰ ਇੰਟੈਲੀਜੈਂਸ ਦੇ ਨਾਲ ਜੁਆਇੰਟਲੀ ਆ ਸਾਰਾ ਆਪਰੇਸ਼ਨ ਜਿਹੜਾ ਹੈ ਉਹ ਐਗਜ਼ੀਕਿਊਟ ਕੀਤਾ ਹੈ ਸਰ ਇੱਕ ਪੋਸਟ ਬਾਰੇ ਜਿਹੜੀ ਜਿੰਮੇਵਾਰੀ ਲਈ ਗਈ ਸੀ ਉਹ ਦੀ ਸਾਰੇ ਦੀ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਇੱਕ ਫੋਰਨ ਬੇਸਡ ਹੈਂਡਲਰ ਹੈ ਜਿਨੇ ਇਹਨਾਂ ਨੂੰ ਕਾਲ ਕੀਤੀ ਸੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀ ਤੇ ਉਹਨੇ ਹੀ ਇਹ ਸਾਰਾ ਕੰਮ ਕਰਾਇਆ ਹੈ ਉਹਦਾ ਮਕਸਦ ਪੰਜਾਬ ਦੇ ਵਿੱਚ ਮੌਲ ਖਰਾਬ ਕਰਨ ਦਾ ਹੀ ਹੈ